ਯੰਦਰੀ ਕਮੇਟੀ ਦਾ ਸਮਾਂ ਲੰਘ ਗਿਆ ਜੀ ਜਥੇਦਾਰਾਂ ਨੂੰ ਬਹਾਲ ਕਰਨ ਦਾ ਕੋਈ ਉਹਨਾਂ ਦੇ ਵੱਲੋਂ ਮਤਾ ਨਹੀਂ ਪਾਸ ਕੀਤਾ ਗਿਆ ਆਪਣਾ ਟਕਸਾਲ ਦਾ ਅਗਲਾ ਫੈਸਲਾ ਕੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਸਨਮਾਨ ਜੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਦੀ ਸੰਸਮਾਜ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਮਿਲ ਕੇ ਇੱਕ ਫੈਸਲਾ ਕੀਤਾ ਸੀ ਕਿ ਸ੍ਰੀ ਅਨੰਦਪੁਰ ਸਾਹਿਬ 14 ਮਾਰਚ ਨੂੰ ਹੋਲੇ ਮਹੱਲੇ ਦੇ ਜੋੜ ਮੇਲੇ ਜੋੜ ਮੇਲੇ ਤੇ ਸਮਾਗਮਾਂ ਤੇ ਪੰਥਕ ਇਕੱਤਰਤਾ ਕੀਤੀ ਜਾਏਗੀ। ਔਰ 14 ਮਾਰਚ ਨੂੰ ਸਮੁੱਚਾ ਸੰਤ ਸਮਾਗ ਸਿੱਖ ਸੰਪਰਦਾਵਾਂ ਮਹਿੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਹਮ ਹਮਾ ਕੇ ਉੱਥੇ ਹਾਜ਼ਰੀ ਭਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਉਹਨਾਂ ਮਤ ਗੁਰਮਤਿਆਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਸੰਗਤ ਨੇ ਉਹ ਸੰਗਤਾਂ ਨੇ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਸਨ ਔਰ ਸਮੁੱਚੇ ਪੰਥਰਕ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ ਜਿਸ ਵਿੱਚ ਜਿੰਨੇ ਪਖਸਤਾਨ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲਪੁਰ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਪਖਸ਼ੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਦੀ ਨਿਦੇਧਾਰਕ ਅਕਸ਼ੀ ਦਿਮਨੂ ਮਹਾਰਾਜਬ ਨੂੰ ਪ੍ਰੰਤਭਾਲ ਕੀਤਾ ਜਾਏ ਜਿਹੜੀਆਂ ਨਵੀਆਂ ਨੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਾਨੂੰ ਉਹਨਾਂ ਨੂੰ ਰੱਦ ਕੀਤਾ ਜਾਏ ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਜਿਹੜੇ 11 ਮੈਂਬਰ ਹੈ ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਜਾਏ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗੱਲ ਫੈਸਲਾ ਲਿਆ ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਪਖਸਾਂ ਦੇ ਸਿੰਘ ਸਹਿਬਾਨਾਂ ਨੂੰ ਬਹਾਲ ਕਰੋ ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੇ ਉਹਨਾਂ ਦੇ ਬੂਹਾਂ ਤੇ ਜਾ ਕੇ ਸੰਗਤਾਂ ਨੂੰ ਬੈਠ ਕੇ ਨਾਮ ਜਪਿਆ ਬਾਣੀ ਪੜ੍ਹੀ ਔਰ ਅਪੀਲਾਂ ਕੀਤੀਆਂ ਔਰ ਅੱਜ ਮੈਨੂੰ ਪਤਾ ਲੱਗਾ ਕਿ ਅੱਜ ਦੀ ਜੋ ਅੰਤਰਨ ਕਮੇਟੀ ਦੀ ਇਕਤਰਤਾਸੀ ਉਸ ਵਿੱਚ ਉਹਨਾਂ ਨੇ ਸੰਗਤਾਂ ਦੀ ਪੰਥਕ ਇਕੱਠ ਦੀ ਅਪੀਲ ਦੀ ਪ੍ਰਵਾਹ ਨਾ ਕਰਦੇ ਹਿਆ ਜੋ ਗਲਤ ਫੈਸਲਾ ਸੀ ਉਸ ਨੂੰ ਵਾਪਸ ਨਹੀਂ ਲਿਆ ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਿੱਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ ਦੀ ਇਕਤਰਤਾਤੇ ਲੱਗੀ ਹੋਈ ਸੀ ਸੰਗਤਾਂ ਦੇ ਵਿੱਚ ਅੱਜ ਬਹੁਤ ਵੱਡਾ ਭਾਰੀ ਰੋਸ ਹੈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 28 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ اجلاس ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅਮਰitsar ਸਾਹਿਬ ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਸੰਗਤਾਂ ਨੂੰ ਅਪੀਲ ਕੀਤੀ ਸੀ ਕਿ ਜੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ 28 ਮਾਰਚ ਦਿਨ ਸ਼ੁੱਕਰਵਾਰ ਨੂੰ 2025 ਸ੍ਰੀ ਅਮਰਸਰ ਸਾਹਿਬ ਦੀਦੀ ਪਾਵਨ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਇੱਕ ਬਹੁਤ ਵੱਡਾ ਇਕੱਠ ਲਗਾ ਕੇ ਅਸੀਂ ਉੱਥੇ ਬੈਠ ਕੇ ਸਤਨਾਂ ਵਾਹਿਗੁਰੂ ਦਾ ਜਾਪ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦਾਹ ਜਵਾਬਦੇਹੀ ਕੀਤੀ ਜਾਏਗੀ ਜਿਦਵੰਤਰਨ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਤਿੰਨੇ ਸਿੰਘ ਸਹਿਬਾਨਾਂ ਦੀ ਬਹਾਲੀ ਕੀਤੀ ਜਾਏ ਅੱਧ ਮੈਂ ਸਮੁੱਚੇ ਸੰਸਮਾਜ ਨੂੰ ਨਿਆਂਗ ਸਿੰਘ ਜਥੇਬੰਦੀਆਂ ਨੂੰ ਪੰਥਕ ਜਥੇਬੰਦੀਆਂ ਨੂੰ ਪੰਥਕ ਧਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਮੈਂ ਸਨਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾ ਪੰਜਾਬ ਦੇ ਵਿੱਚ ਨੇ ਨਾਜਾਂ ਨਾਲ ਲੱਗਦੇ ਸੂਬੇ ਆਮ ਚ ਬੈਠੀਆਂ ਸਾਰੀਆਂ ਸੰਗਤਾਂ ਸਮੁੱਚਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਆਕਾਰ ਸੇਵਾ ਵਾਲੀਆਂ ਜਥੇਬੰਦੀਆਂ ਸੇਵਾ ਪੰਥੀ ਜਥੇਬੰਦੀਆਂ ਇਸੇ ਹੀ ਤਰ੍ਹਾਂ ਪੰਥਕ ਤੇ ਰਾਜਨੀਆਂ ਵੀ ਹਨ ਸਾਰੇ ਆਪਣੇ ਮਤਭੇਦ ਭੁਲਾਓ ਔਰ ਹਮ ਹਮ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਚੱਲੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕੀਤੇ ਨੂੰ ਰੱਦ ਕਰਾਈਏ ਔਰ ਸਾਰਾ ਪੰਥ ਇੱਕਜੁੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਔਰ ਬੇਨਤੀ ਹੈ। ਹਬਰ ਇਹ ਕਿ ਨਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀ ਉਸ ਤੋਂ ਬਾਅਦ ਕਾਫੀ ਵਿਰੋਧੀ ਕਮੈਂਟਸ ਜਿਹੜੇ ਹੈਗੇ ਵੀ ਦੇਖਣ ਨੂੰ ਮਿਲ ਰਹੇ ਹੈ ਕਿਸ ਗਾਂਦ ਤੇ ਜਿਹੜਾ ਤੁਸੀਂ ਜਥੇਦਾਰ ਸਾਹਿਬ ਨੂੰ ਲੈ ਕੇ ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ ਤੋਂ ਚੱਲਦੀਆਂ ਹੁੰਦੀਆਂ ਸਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹੁੰਨਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹੁੰਨਾ ਕਿ ਤੁਸੀਂ ਪੰਥਕ ਮਰਿਆਦਾ ਪੰਥਕ ਅਰਦਾਸ ਦੀ ਗਲਤ ਆ ਕਰਦੇ ਹੋ ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੜੀਆਂ ਦਿਨਾਂ ਨੇ ਦੇਖ ਕੇ ਅਣਡਿੱਠ ਕੀਤਾ ਤੇਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਦੀ ਵਾਹਿਗੁਰੂ ਸਿੰਘ ਸਹਿਬਾਨਾਂ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਰਦਾਰ ਖੁਸ਼ੀ ਕੀਤੀ ਅੱਜ ਦੁਨੀਆ ਵਿੱਚ ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਹਿਬਾਨਾਂ ਦੇ ਉੱਤੇ ਕੀਤੀ ਗਈ ਹੈ ਸ਼ਰਮ ਨਾਲ ਸਿਰ ਝੁਕਣਾ ਚਾਹੀਦਾ ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਣਾ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ ਇਹ ਕਿੱਥੋਂ ਦੀ ਗੁਰ ਸਿੱਖੀ ਆ ਕਿੱਥੋਂ ਦਾ ਇਹ ਅਕਾਲੀ ਪੋਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ ਦੁਸ਼ਮਣ ਦਾ ਵੀ ਕੋਈ ਪਾਪ ਹੋਵੇ ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਜਿਹੜੀ ਨਿੱਤਰ ਅਰਦਾਸ ਆਪਾ ਕਰਦੇ ਸਿੰਘ ਸਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਇਹ ਬੇਨਤੀ ਕਰਦਾ ਅੱਜ ਤੁਸੀਂ ਸਿੰਘ ਸਹਿਬਾਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਰ ਝੁਕਾਉਨੇ ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ਼ ਨਹੀਂ ਕਰੇਗਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜ਼ਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ ਕਬੀਰ ਸਾਹਿਬ ਨੇ ਕੀ ਕਿਹਾ ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ ਜਾਨ ਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਬਾਕੀ ਆਈਟੀ ਸੈੱਲ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਤੁਸੀਂ ਕੱਲ ਦੇ ਜੰਮੇ ਆ ਔਰ ਤੁਸੀਂ ਕੁੱਕੜ ਬੋਚਾਂ ਦੀ ਸ਼੍ਰੇਣੀ ਵਿੱਚ ਆਉਨੇ ਆ ਸਿੱਧੀ ਗੱਲ ਹੈ ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ ਕੌਣ ਲੋਕ ਗਲਤ ਪੋਸਟਾਂ ਪਾਦੇ ਹੋ ਅੱਜ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ ਅਕਾਲੀ ਦਲ ਦਾ ਕਿੱਡਾ ਵੱਡਾ ਸੱਚਾ ਕਿਰਦਾਰ ਸੀ ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝਕਾਉਂਦੀ ਸੀ ਦੁਨੀਆ ਦੇ ਵਿੱਚ ਅਕਾਲੀ ਸੋਚ ਦਾ ਪੰਥਕ ਸੋਚ ਦਾ ਇੰਨਾ ਸਤਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ ਸੇਵਾਦਾਰ ਹੁੰਦਾ ਸੀ ਲੋਕ ਹੱਥ ਡੋੜ ਕੇ ਖੜੇ ਹੋ ਜਾਂਦੇ ਸਨ ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ ਸੌ ਵਾਰੀ ਕੁਰੇਜ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਪੜ ਲਿਆ ਨਾ ਇਹ ਰਸਤਾ ਨਾ ਮਨਮੁਖਾਂ ਵਾਲਾ ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰਦੇ ਆ ਆਈਟੀ ਸੈਲ ਵਿੰਗ ਦੀ ਜੋ ਮਹਿਮੇਨਾ ਨੇ ਵਿੱਢੀ ਹੋਈ ਹੈ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਤੁਹਾਡੀ ਸਾਨੂੰ ਨਾ ਕੱਲ ਪ੍ਰਵਾਹ ਸੀ ਨਾ ਅੱਜ ਪ੍ਰਵਾਹ ਮੈਂ ਇਹ ਅਪੀਲ ਕਰਦਾ ਮੀਡੀਆ ਦੇ ਰਾਹੀਂ ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ ਪਾਓ ਤੁਸੀਂ ਸਾਡੇ ਤੇ ਕੋਈ ਅਸਰ ਨਹੀਂ ਕੋਈ ਤੁਹਾਡੀ ਇਸ ਇਲਜ਼ਾਮ ਬਾਜ਼ੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ ਇਹ ਤੁਹਾਡੇ ਕੋਲੇ ਰਹਿਣਾ ਨਹੀਂ ਹੁ ਦੁਨੀਆ ਜਾਗ ਚੁੱਕੀ ਹੈ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ ਨਾ ਇਹਨਾਂ ਦੀ ਕੱਲ ਸਾਨੂੰ ਪ੍ਰਵਾਸ ਹੀ ਨਹੀਂ ਨਾ ਇਹਨਾਂ ਦੀ ਅੱਜ ਸੰਗਤ ਜਾਣਦੀਆਂ ਕੌਣ ਪੰਥਕ ਹੈ ਕੌਣ ਪੰਥ ਪ੍ਰਸਤ ਹੈ ਕੌਣ ਗੁਰੂ ਨੂੰ ਸਮਰਪਤ ਹੈ ਕੌਣ ਤਖਤਾਂ ਨੂੰ ਸਮਰਪਤ ਹੈ ਕੌਣ ਸੰਗਤ ਨੂੰ ਸਮਰਪਤ ਹੈ ਇਹ ਦੁਨੀਆ ਜਾਣਦੀ ਹੈ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ। ਬਾਬਾ ਜੀ ਅੰਤਰੰਕ ਕਮੇਟੀ ਆਪਣੇ ਫੈਸਲੇ ਦੇ ਉੱਤੇ ਬਜਿੱਦ ਦਿਖਾਈ ਦਿੰਦੀ ਹੈ ਕਿ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਇਆ ਹੈ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਹੋ ਸਕਦਾ। ਮੇਰੀ ਇਹ ਬੇਨਤੀ ਹੈ ਵੀ ਅੰਤਰੰਕ ਕਮੇਟੀ ਜਿਹੜੀ ਹੈ ਨਾ ਅੰਤਰ ਕਮੇਟੀ ਜਿਹੜੀ ਹੈ ਉਹ ਵੈਸੇ ਤਾਂ ਦੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਤੇ ਪੰਥ ਦੀ ਜਮਾਤ ਹੈ ਗੁਰਦੁਆਰਾਂ ਦਾ ਪ੍ਰਬੰਧ ਕਰਦੀ ਹੈ। ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ। ਮੈਂ ਹੈਰਾਨ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ ਦੀ ਮੀਟਿੰਗ ਹੋਵੇ ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਿਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ ਇਸ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਮਾਨ ਮਰਿਆਦਾ ਰਹਿ ਗਈ ਜੀ ਸ਼੍ਰੋਮਣੀ ਕਮੇਟੀ ਦੀ ਅੰਤਰਨ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ ਬਾਕੀ ਜਰਨਲਿਸਟ ਇਕੱਤਰ ਬੈਠਦੇ ਆ ਮੀਤ ਪ੍ਰਧਾਨ ਬੈਠਦੇ ਆ ਸਾਰੇ ਮੈਂਬਰ ਬੈਠਦੇ ਆ ਨਾ ਉੱਥੇ ਜਾ ਕੇ ਇੱਕ ਰਾਜਸੀ ਬੰਦਾ ਜਾ ਕੇ ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਹੈ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਹੈ ਕਿ ਰਾਸ਼ੀ ਲੋਕਾਂ ਦਾ ਜਿਹੜਾ ਗਲਵਾ ਸ਼੍ਰੋਮਣੀ ਕਮੇਟੀ ਤੋਂ ਲਾਉਣਾ ਚਾਹੀਦਾ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਹੈ ਰਾਸ਼ੀ ਲੋਕਾਂ ਦੇ ਪ੍ਰਭਾਵ ਤੋਂ ਤੇ ਅੱਜ ਰਾਸ਼ੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨੰਘਾਰ ਦਾ ਹੋਰ ਕੀ ਇਸ ਤੋਂ ਵੱਡਾ ਨੰਘਾਰ ਕੀ ਹੋ ਸਕਦਾ ਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ ਕਿਸ ਕਾਰਨ ਕਰਕੇ ਆਇਆ ਸ਼੍ਰੋਮਣੀ ਕਮੇਟੀ ਪੰਥ ਦੀ ਮਾਨਮਤਾ ਸੰਸਥਾ ਸ਼ੀਤਾਂ ਦੀ ਜਥੇਬੰਦੀ ਹੈ ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰੰਕ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ ਪੰਥ ਦੀ ਆਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਥ ਦੀ ਆਵਾਜ਼ ਉੱਠਦੀ ਹੈ ਤਖਤਾਂ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਵਾਅਦੇ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਨ ਮਰਿਆਦਾ ਨੂੰ ਰੋਲਿਆ ਗਿਆ ਤਖਤਾਂ ਦੀ ਸਰਵਉੱਚਤਾ ਨੂੰ ਢਾਹ ਲਾਈ ਗਈ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਉਹਨਾਂ ਦੀ ਪੁਸਤਪਨਾਹੀ ਕਰੇ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ ਇੱਕ ਗਲਾਸ ਤੋਂ ਸਵਾਲ ਹੈਗਾ ਜੀ ਇਹਦਾ ਤੁਸੀਂ 28 ਮਾਰਚ ਨੂੰ ਕਹਿ ਕੇ 71 ਤਾਂ ਉੱਥੇ ਹੋਊਗੀ ਔਰ ਸ਼ਾਂਤ ਨੇ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਹਾਂ ਜੀ ਔਰ ਉਸ ਦਰਮਿਆਨ ਕੋਈ ਜਿਵੇਂ ਤੁਹਾਡਾ ਪਹਿਲਾ ਬਿਆਨ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ ਹਾਂ ਅਲੋ ਇਹ ਲੋਕ ਇੰਨਾ ਵੱਡਾ ਕਾਠ ਜਿਹੜਾ ਤੁਸੀਂ ਸਾਦਰ ਨੂੰ ਉੱਥੇ 22 ਮਾਰਚ ਨੂੰ ਹਾਂ ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਰੂਪਰੇਖਾ ਜਿਹੜੀ ਉਹ ਕਿੰਦਾ ਲਿਖੋਗੇ ਸਰ ਸੰਗਤ ਪੰਜਾਬ ਦੇ ਪਿੰਡਾਂ ਚੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ ਬੜਾ ਭਾਰੀ ਸ਼ਾਹ ਸੰਗਤ ਦੇ ਵਿੱਚ ਔਰ ਸਮੁੱਚੇ ਸੰਸਮਾਜ ਨੂੰ ਮੇਰੀ ਅਪੀਲ ਹੈ ਨੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ ਸਿੰਘ ਸੁਭਾਵਾ ਨੂੰ ਮੇਰੀ ਅਪੀਲ ਹੈ ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ ਜਿੰਨੀਆਂ ਵੀ ਪੰਥਕ ਤੇ ਰਾ ਸਾਰੀਆਂ ਟੋਟਲ ਸੁਧਾਰ ਲੈਰ ਵਾਲੇ ਐ ਜਾਂਪਨ ਤੁਹਾਡੇ ਦਥੇ ਬੰਦੀਆਂ ਜਿੰਨੇ ਵੀ ਹਮੇ ਮੈਂ ਸਾਰਿਆਂ ਨੂੰ ਨਮਰਤਾ ਨਾਲ ਅਪੀਲ ਕਰਦਾ ਕਾਪਲਿਆਂ ਦੇ ਰੂਪ ਦੇ ਵਿੱਚੋਂ ਹਮ ਮਾ ਕੇ ਪਹੁੰਚੋ ਔਰ ਸਤਕਣ ਸ੍ਰੀ ਹਰਮੰਦਰ ਸਾਹਿਬ ਦੀ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਅਸੀਂ ਆਪਣੀ ਆਵਾਜ਼ ਉਠਾਉਣੀ ਹੈ ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ ਐ ਨਾ ਪੈਣਾ ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਦਿਟਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ ਕੌਮ ਦੀ ਅਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਕੌਮ ਦਾ ਹਰ ਹਿਰਦਾ ਦੁਖੀ ਹੈ ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ ਤੁਸੀਂ ਕੌਮ ਦੇ ਜ਼ਖਮਾਂ ਤੇ ਮਲ੍ਹਮ ਲਾਓ ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੋਨ ਭੁਕੜਨ ਦਾ ਰੋਲ ਅਦਾ ਕਰੋ ਜੇ ਹਟ ਇੱਕ ਮਿੰਟ ਜੇ ਹਟ ਧਰਮ ਹੀ ਨਹੀਂ ਛੱਡੋਗੇ ਕੌਮ ਦੀਆਂ ਭਾਵਨਾਵਾਂ ਨੂੰ ਕੌਮ ਦੀਆਂ ਪੀੜਾ ਨੂੰ ਇਹ ਆਹਤ ਨਹੀਂ ਕਰਨਗੇ ਫਿਰ ਇਸ ਕਰਕੇ ਸਾਡਾ ਜਿਹੜਾ ਘੱਟ ਹੋਏਗਾ ਸਾਡਾ ਜੋ ਰੋਸ ਹੈ ਅਸੀਂ ਗੁਰਮਤ ਦੇ ਦਾਇਰੇ ਵਿੱਚ ਰਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ ਉਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੰਗਤ ਨੇ ਚੁਣ ਕੇ ਭੇਜਿਆ ਸੰਗਤਾਂ ਦੀ ਇਹ ਮਰਜ਼ੀ ਹੈ ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ ਦੂਜਿਆਂ ਦੀਆਂ ਨੁਕਤੀਆਂ ਰੱਦ ਕਰੋ ਅੱਜ ਸਮੁੱਚੀ ਕੌਮ ਦਾ ਫੈਸਲਾ ਹੈ ਇਹ ਸਰਵੇ ਕਰਾ ਲੈਣ ਦੁਨੀਆ ਤੋਂ ਸਿੱਖਾਂ ਦੇ ਸੰਗਤਾਂ ਦਾ ਸਰਵੇ ਕਰਾ ਲੈਣ ਕਿ ਸੰਗਤਾਂ ਦੀ ਭਾਵਨਾ ਕੀ ਹੈ ਹਰ ਸਿੱਖ ਇਹ ਚਾਹੁੰਦਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਬਹਾਲ ਹੋਣ ਤੱਕ ਤਾਂ ਦਾ ਮਾਨ ਸਨਮਾਨ ਬਹਾਲ ਹੋਵੇ ਸਿੰਘ ਸਹਿਬਾਨਾਂ ਨੂੰ ਜਿਸ ਸਤਕਾਰ ਨਾਲ ਉੱਥੇ ਲਾਇਆ ਜਾਂਦਾ ਸਨਮਾਨ ਦੇ ਕੇ ਉਹਨਾਂ ਨੂੰ ਸੁਭਾਈ ਮਾਨ ਕੀਤਾ ਜਾਂਦਾ ਉਹਨਾਂ ਦੀ ਵਿਦਾਇਗੀ ਵੀ ਸਨਮਾਨਪੂਰਵਕ ਹੋਣੀ ਚਾਹੀਦੀ ਹੈ ਦੇਖੋ ਹੁਣ ਮੇਰੀ ਇੱਕ ਬੇਨਤੀ ਸੁਣੋ ਮੈਂ মিডিਆ ਰਾਹੀਂ ਕਹਿੰਦਾ ਸੰਤ ਸਮਾਗਮ ਦਮਦਮੀ ਪ੍ਰਖਸ਼ਾਲ ਦੇ ਅੰਗ ਸਿੰਘ ਜੱਤੀ ਬੰਦੀਆਂ ਪੰਥਕ ਸੰਸਥਾਾਂ ਮਾ ਕੇਵਲ ਤੁਸੀਂ ਇੱਕ ਅਪੀਲ ਕਰਦੇ ਹੋ ਤੇ ਅਸੀਂ ਸਾਰੇ ਦਸਤਾਰਾਂ ਦੇ ਸਿਰੋਪਾਉ ਲੈ ਕੇ ਜਾਂਦੇ ਆ ਉੱਥੇ ਸਨਮਾਨ ਕਰਦੇ ਆ ਉਹਨਾਂ ਦਾ ਤੇ ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਨੂੰ ਮੇਰਾ ਸਵਾਲ ਹੈ ਤੇ ਜਦੋਂ ਅਧਿਕਾਰੀਆਂ ਨੂੰ ਤੁਸੀਂ ਸੇਵਾ ਮੁਕਤ ਕਰਨਾ ਉਦੋਂ ਕਿਹਨਾਂ ਆਵਾਜ਼ ਮਾਰੀ ਜਿਨ੍ਹਾਂ ਜੇ ਤਾਂ ਤੁਸੀਂ ਸਿੰਘ ਸਹਿਬਾਨਾਂ ਦੀ ਨਵੀਂ ਨੁਕਤੀ ਦੇ ਮੌਕੇ ਪੰਥ ਇਕੱਠਾ ਕਰਦੇ ਹੋ ਪੰਥ ਨੂੰ ਬੁਲਾਉਂਦੇ ਹੋ ਉੱਥੇ ਸਿਰੋਪਾਉ ਦਵਾਉਂਦੇ ਹੋ ਦਸਤਾਰਾਂ ਭੇਟ ਕੀਤੀਆਂ ਜਾਂਦੀਆਂ ਉਸ ਵਕਤ ਸਾਰਿਆਂ ਨੂੰ ਸੱਦਿਆ ਜਾਂਦਾ ਤੇ ਸਾਰੇ ਸਨਮਾਨਪੂਰਵਕ ਸ੍ਰੀ ਕਾਲ ਤਖਤ ਸਾਹਿਬ ਜੀ ਦਾ ਜਾਂ ਦੂਸਰੇ ਤਖਤਾਂ ਦਾ ਸਨਮਾਨ ਕਰਨ ਹਿਤ ਸਾਰੇ ਪਹੁੰਚਦੇ ਹੁਮਾ ਮਾ ਕੇ ਦੰਦੇ ਆ ਤੇ ਜਦੋਂ ਅੱਜ ਇਹ ਫੈਸਲਾ ਲਿਆ ਗਿਆ ਕਿਉਂ ਨਾ ਪੰਥਕ ਜਥੇਬੰਦੀਆਂ ਨੂੰ ਸਿੱਖ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਮਹਾਪੁਰਖਾਂ ਨੂੰ ਪੰਥਕ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ ਕਿਉਂ ਨਹੀਂ ਉਹਨਾਂ ਨਾਲ ਸਲਾਹ ਲਈ ਗਈ ਇਹ ਮਨਮਾਨੀ ਦਾ ਫੈਸਲਾ ਨਹੀਂ ਇਹ ਸੰਗਤ ਦੇ ਉੱਤੇ ਥੋਪਿਆ ਨਹੀਂ ਜਾ ਰਿਹਾ ਇਹ ਥੋਪੇ ਹੋਏ ਮਸਲੇ ਸੰਗਤ ਕਿੰਨਾ ਚਿਰ ਤੁਹਾਡੇ ਫੈਸਲਿਆਂ ਨੂੰ ਮੰਨੇਗੀ ਬਾਬਾ ਜੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਔਰ ਅੱਜ ਨਾਮਨਜ਼ੂਰ ਕੀਤਾ ਗਿਆ ਉਹਨਾਂ ਦਾ ਅਸਤੀਫਾ ਕੀ ਸਮਝਦੇ ਆਂਗੇ ਉਹਨਾਂ ਨੇ ਵੀ ਅਸਤੀਫਾ ਜਿਹੜਾ ਦਿੱਤਾ ਕਿਸੇ ਦਬਾਅ ਤੋਂ ਬਾਹਰ ਨਿਕਲਣ ਦੇ ਲਈ ਦਿੱਤਾ ਉਹਨਾਂ ਨੇ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦਿੰਦਾ ਉਹਦੇ ਬਹੁਤ ਵੱਡੇ ਕਾਰਨ ਹੁੰਦੇ ਆ ਉਹਦੇ ਬਹੁਤ ਵੱਡੇ ਮਕਸਦ ਹੁੰਦੇ ਆ ਕਿਉਂ ਦਿੱਤਾ ਇਸ ਗੱਲ ਦਾ ਜਵਾਬ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਸਕਦੇ ਆ ਇੱਕ ਪੰਥ ਦੀ ਬੜੀ ਸਤਿਕਾਰਤ ਹਸਤੀ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਕਿਹਨਾਂ ਕਾਰਨਾਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਅੰਦਾਜ਼ਾ ਹਰ ਇੱਕ ਵਿਅਕਤੀ ਨੂੰ ਹਰ ਸਿੱਖ ਨੂੰ ਪਤਾ ਵੀ ਕਿਉਂ ਦਿੱਤਾ ਇਸ ਕਰਕੇ ਬੇਤਰਤਾ ਉਹੀ ਦੱਸ ਸਕਦੇ ਆ ਪਰ ਅੱਜ ਹਾਲਾਤ ਕੀ ਆ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸ਼੍ਰੋਮਣੀ ਅਕਾਲੀ ਦਲ ਸਾਡਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਾਡੀ ਆ ਪੰਥਕ ਕਿਰਦਾਰ ਵਾਲੀਆਂ ਸ਼ਕਤੀਆਂ ਅੱਜ ਇਸ ਜਥੇਬੰਦੀ ਵਿੱਚੋਂ ਕਿਰਦੀਆਂ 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 ਕਿੱਥੇ ਚਲੀਆਂ ਗਈਆਂ ਅੱਜ ਪੰਥਕ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਅੱਜ ਕੋਈ ਪੰਥਕ ਚਿਹਰਾ ਨਹੀਂ ਦੁਨੀਆ ਦੇ ਅੱਗੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ ਕੋਲੇ ਕੋਈ ਪੰਥਕ ਚਿਹਰਾ ਨਹੀਂ ਅੱਜ ਦੁਨੀਆ ਦੇ ਸਾਹਮਣੇ ਖੜਾ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹੋ ਜੀ ਹਸਤੀ ਨਹੀਂ ਕਿ ਇਹੋ ਜਾਂ ਸਿੰਘ ਸਹਿਬਾਨ ਦਾ ਚਿਹਰਾ ਅੱਗੇ ਲਿਆਂਦਾ ਜਾਵੇ ਜਿਹਨੂੰ ਸਾਰੀ ਕੌਮ ਮੰਨ ਲਵੇ ਇਸ ਤੋਂ ਵੱਡੀ ਇਸ ਤੋਂ ਵੱਡੀ ਦੁਰਦਸ਼ਾ ਹੋਰ ਕੀ ਹੋ ਸਕਦੀ ਹੈ ਭਾਜੀ ਇੱਕ ਜਦਾਂ 28 ਮਾਰਚ ਦੇ ਜਿਹੜਾ ਤੁਸੀਂ ਐਲਾਨ ਕੀਤਾ ਹੈਗਾ ਇੱਕ ਇਕੱਠ ਸੀਗਾ ਉਹਦੇ ਵਿੱਚ ਤੁਸੀਂ ਮਤਿਆਂ ਦੇ ਵਿੱਚ 28 ਮਾਰਚ ਦਾ ਜ਼ਿਕਰ ਪਹਿਲਾਂ ਕਰ ਦਿੱਤਾ ਸੀਗਾ ਸੀਮਤ ਸੀਗਾ ਹਾਂਜੀ ਲੇਕਿਨ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਅੱਜ ਐਲਾਨ ਕਰ ਰਹੇ ਹੋ ਕਿਉਂਕਿ ਇਹ ਤਾਂ ਪਹਿਲਾਂ 28 ਮਾਰਚ ਨੂੰ ਵੀ ਕੀਤਾ ਜਿਹੜਾ ਅੰਦਪੁਰ ਕਤਰਤਾ ਹੋਈ ਸੀ 14 ਨੂੰ ਸੌਰੀ 14 ਨੂੰ ਕੀਤਾ ਸੀਗਾ 28 ਸਪੰਦੀ ਜਿਹੜਾ ਕਿ ਜੇਕਰ ਨਹੀਂ 17 ਨੂੰ ਅੰਤਰ ਕਮੇਟੀ ਕਾਸਲ ਨਹੀਂ ਗੀਰ ਰਹੀ ਸੀ 28 ਮਾਰਚ ਅੱਜ ਇਸ ਤੋਂ ਪਹਿਲਾਂ ਕਿਸੇ ਕਹਿ ਸਕਦੇ ਸੰਸਥਾ ਦੇ ਨਾਲ ਜਾਂ ਸੰਪਰਦਾਵਾਂ ਦੇ ਨਾਲ ਵੀ ਸੰਪਰਕ ਹੋ ਗਿਆ ਤੁਹਾਡਾ ਸਵੇਰ ਦਾ ਸਾਡਾ ਸਿੰਘਾ ਦਾ ਸਾਡਾ ਸੰਪਰਕ ਚੱਲ ਰਿਹਾ ਨਾਮ ਜ਼ਿਕਰ ਕਰ ਸਕਦੇ ਸਮੂੱਚੇ ਰੂਪ ਦੇ ਵਿੱਚ ਸਮੂੱਚੀਆਂ ਜਿੱਥੇ ਬੰਦੀਆਂ ਸੰਸਦ ਅੱਜ ਨਾਲ ਸਾਡਾ ਚੱਲ ਰਿਹਾ ਹੋਣਾਂ ਤੇ ਤਾਲਮਿਲ ਸਾਰੇ ਵਿੱਚ ਬਹੁਤ ਵੱਡਾ ਰੋਸ ਹੈ ਔਰ ਸਾਰੇ ਬੜੇ ਉਤਸ਼ਾਹ ਦੇ ਵਿੱਚ ਹੈ ਸਾਰੇ ਕਹਿੰਦੇ ਵੀ ਅਸੀਂ ਇਸ ਗਲਤ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ ਅਸੀਂ ਜਾਵਾਂਗੇ ਸਾਡਾ ਤਰੀਕਾ ਕੋਈ ਦੂਸਰੇ ਲੋਕਾਂ ਵਰਗਾ ਨਹੀਂ ਕਿ ਅਸੀਂ ਕਿਸੇ ਦੇ ਖਿਲਾਫ ਕੋਈ ਨਾਹਰੇਬਾਜੀ ਕਰਨੀ ਹੈ ਅਸੀਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਦੀ ਸ੍ਰੀ ਕਾਲ ਤੱਕ ਸਾਡੀ ਮਾਨ ਮਰਿਆਦਾ ਨੂੰ ਮੁੱਖ ਰੱਖਦੇ ਹੀ ਵੱਡਾ ਸਿੱਖ ਸੰਗਤਾਂ ਜਿਹੜੀਆਂ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਦਿਨ ਜਾਣ ਦੀਆਂ ਇਹ ਪ੍ਰੋਗਰਾਮ ਨਿਸ਼ਚਿਤ ਹੈ ਸਾਡਾ ਮੱਤਕ ਸਾਲ ਦੀ ਵਾਈ ਦੇ ਵਿੱਚ ਅੰਤਰਿਕ ਕਮੇਟੀ ਦੇ ਮੈਂਬਰਾਂ ਨੂੰ ਸਿੱਖ ਸੰਗਤਾਂ ਜਿਹੜੀਆਂ ਉਹ ਮਿਲ ਰਹੀਆਂ ਕੋਈ ਖਾਸ ਪਖੀ ਹੰਗਾਰਾ ਵੀ ਕਿਸੇ ਮੈਂਬਰ ਦਾ ਅਜੇ ਤੱਕ ਆਇਆ ਨਹੀਂ ਮੇਰੀ ਇਹੋ ਬੇਨਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਤੇ ਇੰਨਾ ਕੋ ਦਬਾਅ ਕਿ ਉਹ ਵਿਚਾਰੇ ਉੱਖ ਨਹੀਂ ਕਰ ਰਹੇ ਉਹਨਾਂ ਦੀ ਹਾਲਤ ਅੰਦਰੋਂ ਹਰ ਮੈਂਬਰ ਮਹਿਸੂਸ ਕਰਦਾ ਵੀ ਇਹ ਗਲਤ ਹੋਇਆ ਪਰ ਉਹ ਜ਼ਬਾਨ ਨਹੀਂ ਖੋਲ ਸਕਦੇ ਉਹਨਾਂ ਦੀਆਂ ਵੱਡੀਆਂ ਮਜਬੂਰੀਆਂ ਉਹਨਾਂ ਦੇ ਉੱਤੇ ਸਿਆਸੀ ਪ੍ਰੈਸ਼ਰ ਇੰਨਾ ਕ ਹੈ ਕਿ ਉਹ ਵਿਚਾਰੇ ਬੋਲ ਨਹੀਂ ਸਕਦੇ ਪਰ ਉਹਨਾਂ ਨੂੰ ਦਬਾਅ ਮੁਕਤ ਹੋਣ ਦੀ ਲੋੜ ਹੈ ਉਹ ਕੌਣ ਹੈ ਉਹ ਪੰਥ ਦੀ ਨੁਮਾਇੰਦਗੀ ਕਰਦੇ ਹੈ ਉਹ ਕਿਸੇ ਵਿਅਕਤੀਆਂ ਦੀ ਨੁਮਾਇੰਦਗੀ ਨਹੀਂ ਕਰਦੇ ਕਿਸੇ ਵਿਸ਼ੇਸ਼ ਤੇ ਰਾਂਦੀ ਨੁਮਾਇੰਦਗੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਪੰਥ ਦੀ ਜਮਾਤ ਹੈ ਉਹਨਾਂ ਨੂੰ ਪੰਥ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ ਇਸ ਦਬਾਅ ਤੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ ਪਰ ਮੈਂ ਇਹ ਸਾਰੇ ਚੀਜ਼ ਦੇ ਪਿੱਛੇ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕਿਤੇ ਕਿਸੇ ਇੱਕ ਸਿਆਸੀ ਵਿਅਕਤੀ ਦੀ ਸ਼ਾਕ ਚਾਉਣ ਦਾ ਕਰਕੇ ਸਾਰੀ ਜਿਹੜੀ ਉਥਲ ਪੁਥਲ ਹੋਈ ਹੈ ਦੇਖੋ ਸੰਸਦ ਸਭਾ ਦੀ ਜਦੋਂ ਸ਼ਾਕ ਬਣਦੀ ਹੈ ਨਾ ਦੁਨੀਆ ਵਿੱਚ ਕਿਸੇ ਵੀ ਵਿਅਕਤੀ ਦੀ ਸ਼ਾਕ ਬਣਦੀ ਹੈ ਚੰਗੇ ਕੰਮ ਕਰਕੇ ਮਿਹਨਤਾਂ ਕਰਕੇ ਕੁਰਬਾਨੀਆਂ ਕਰਕੇ ਸੇਵਾ ਭਾਵਨਾਵਾਂ ਕਰਕੇ ਜੇ ਸਾਡੇ ਵਿੱਚੋਂ ਅੱਜ ਸੇਵਾ ਭਾਵਨਾ ਖਤਮ ਹੋ ਗਈ ਸਾਡੇ ਚ ਅੱਜ ਨਿਮਰਤਾ ਖਤਮ ਹੋਈ ਸਾਡੇ ਸਿਰ ਤੇ ਹੰਕਾਰ ਦਾ ਫਤੂਰ ਚੜਿਆ ਹੋਇਆ ਹੰਕਾਰ ਦਾ ਨਸ਼ਾ ਸਾਨੂੰ ਅੰਨ੍ਹਾ ਕਰੀ ਬੈਠਾ ਸੋਚਣ ਸਮਝਣ ਦੀ ਸ਼ਕਤੀ ਸਾਡੀ ਖਤਮ ਹੋ ਗਈ ਹੈ ਗਵਾਲੀ ਐਸੀ ਤੇ ਫਿਰ ਸਾਡੀਆਂ ਸ਼ਖਸੀਅਤਾਂ ਦੁਨੀਆ ਵਿੱਚ ਕਿਵੇਂ ਬਹਾਲ ਹੋਣਗੀਆਂ ਕਿ ਮੇ ਰਤਵੇ ਬਹਾਲ ਹੋਮਗੇ ਉਹ ਤਾਂ ਅਸੀਂ ਸਭ ਕੁਝ ਗਵਾ ਲਿਆ ਹਉਮੈ ਕਰਕੇ ਗਵਾਇਆ ਨਾ ਹਉਮੈ ਹੰਕਾਰ ਦੇ ਕਾਰਨ ਹੀ ਗਵਾਇਆ ਸਾਰਾ ਕੁਝ ਜੇ ਇਹ ਲੋਕ ਨਿਮਰਤਾ ਦੇ ਘਰ ਵਿੱਚ ਆ ਕੇ ਸੰਗਤ ਦੀ ਚਰਨ ਧੂੜ ਬਣ ਕੇ ਰਹਿਣ ਸੰਗਤ ਦੀ ਭਾਵਨਾ ਨਾਲ ਚੱਲਣ ਤਾਂ ਇਹਨਾਂ ਦੇ ਰਤਵਿਆਂ ਨੂੰ ਬਹਾਲ ਕਰਨਾ ਸੰਗਤ ਦੇ ਹੱਥ ਵਿੱਚ ਹੈ ਸੰਗਤ ਨੇ ਸਭ ਕੁਝ ਹੀ ਬਹਾਲ ਕਰ ਦੇਣਾ ਸੰਗਤ ਨੇ ਸੰਗਤ ਜਿਹੜੇ ਰਤਵੇ ਐ ਸੰਗਤੀ ਦੰਦੀ ਐ ਸੰਗਤੀ ਉਹਨਾਂ ਨੂੰ ਬਹਾਲ ਰੱਖਦੀ ਐ ਆਗਰ ਕੇ ਪੰਥ ਕਿਸੇ ਨੂੰ ਰਾਜ ਸੰਘਾਸਨ ਦੇ ਸਕਦਾ ਤੇ ਉਹਨੂੰ ਰਾਜ ਕਰਦੇ ਨੂੰ ਉਹਦੀ ਜਵਾਬ ਦਲ ਤਲਬੀ ਵੀ ਸੰਗਤ ਕਰ ਸਕਦੀ ਐ ਵੀ ਤੂੰ ਗਲਤ ਕਰ ਰਿਹਾ ਅਗਰ ਉਹ ਨਹੀਂ ਹਟਦਾ ਤਾਂ ਸੰਗਤ ਜਿਹੜੀ ਆ ਉਹ ਤਖਤ ਹੋਰ ਕਿਸੇ ਨੂੰ ਵੀ ਦੇ ਸਕਦੀ ਐ ਅਖੀਰ ਦੇ ਵਿੱਚ ਕੋਈ ਸਿੱਖ ਸੰਗਤ ਨੂੰ ਕੋਈ ਅਗਲੀ ਰਾਜਨੀਤੀ ਦੇ ਲਈ ਕੋਈ ਅਪੀਲ ਕਰਨੀ ਚਾਹੁੰਦੇ ਆ ਮੇਰੀ ਇਹੋ ਬੇਨਤੀ ਹੈ ਕਿ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰੱਖਣ ਕਿਉਂਕਿ ਇੱਕੋ ਮੇਰੀ ਬੇਨਤੀ ਹੈ ਇਹ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ ਅਸੀਂ ਪੰਜਾਬ ਦਾ ਵੀ ਮਾਹੌਲ ਠੀਕ ਰੱਖਣਾ ਪੰਥ ਦਾ ਮਾਹੌਲ ਵੀ ਠੀਕ ਰੱਖਣਾ ਸੰਗਤ ਦਾ ਮਾਹੌਲ ਵੀ ਠੀਕ ਰੱਖਣਾ ਇਸ ਲਈ ਕਿਸੇ ਨੇ ਵੀ ਗਰਮਾਹਟ ਵਿੱਚ ਆ ਕੇ ਢੁਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਉਠਾਉਣਾ ਸ਼ਾਂਤਮਈ ਪ੍ਰੋਗਰਾਮ ਦਿੱਤੇ ਆ ਸ਼ਾਂਤਮਈ ਪ੍ਰੋਗਰਾਮਾਂ ਕੇ ਲੈ ਕੇ ਤੁਰਨਾ ਸ਼ਾਂਤਮਈ ਇਹਨਾਂ ਪ੍ਰੋਗਰਾਮਾਂ ਨੂੰ ਆਪਾਂ ਸਫਲ ਬਣਾਉਣਾ ਇਹ ਮੇਰੀ ਬੇਨਤੀ ਹੈ 28 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਸਾਰੇ ਯਾਦ ਰੱਖੋ ਕਿ ਉਸ ਦਿਨ ਹਮ ਹਮਾ ਕੇ ਪਹੁੰਚਣਾ ਔਰ ਇਹਨਾਂ ਲੋਕਾਂ ਦੇ ਗਲਤ ਫੈਸਲੇ ਜਿਹੜੇ ਆ ਉਸ ਨੂੰ ਗਲਤ ਫੈਸਲਿਆਂ ਨੂੰ ਬਦਲਾ ਕੇ ਜੋ ਪਰਛ ਦੀਆਂ ਭਾਵਨਾ ਉਸ ਅਨਸਾਰ ਇਹਨਾਂ ਤੋਂ ਫੈਸਲੇ ਕਰਾਉਣੇ ਸਾਡਾ ਫਰਜ਼ ਹੈ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਿਹ